ਬਹੁਤ ਸਿਰੇ ਦਾ ਖੇਡਿਆ ਜਾ ਰਿਹਾ। ਪੰਜਾਬੀਆਂ ਦੇ ਖੂਨ 'ਚ ਕਬੱਡੀ ਰਚੀ ਆ, ਪੰਜਾਬੀਆਂ ਦੇ ਖੂਨ 'ਚ ਕਬੱਡੀ। ਲਓ ਖਖਰਾਣੇ ਵਾਲਾ ਕਹਿੰਦੇ ਗੁਰੀ ਕਬੱਡੀ ਦੇ ਗਰਾਊਂਡ ਵਿੱਚ ਜੱਗੂ ਚੋਲਾ ਫਾਰਮਾ ਟੱਕਰ ਵਾਲਾ ਭੋਲਾ ਮਾਣੇਕੇ ਵਾਲਾ ਕਹਿੰਦੇ ਸੁਰਤਾਲ ਦੇ ਵਿੱਚ ਵਿਸਲਾ ਮਾਰਦੇ ਆ, ਨਾਲ ਹੀਰਾ ਠੱਠੀਆਂ ਵਾਲਾ ਮਹਾਵੀਰ, ਇਹ ਵੀ ਕਹਿੰਦੇ ਮੇਲੇ ਬਣਾਉਂਦਾ, ਇਹ ਵੀ ਮੇਲੇ ਲੁੱਟਦਾ। ਮਹਾਂਵੀਰ ਦੀਆਂ ਰੇਡਾਂ ਦੇਖ ਕੇ ਬੂਟੇ ਬਾਈ ਮੈਨੂੰ ਇੱਕ ਗੱਲ ਚੇਤੇ ਆ ਗਈ। ਮਹਾਂਵੀਰ ਦੀਆਂ ਰੇਡਾਂ ਦੇਖ ਕੇ ਗਿੰਦਾ ਰਾਜੋਕੇ ਵਾਲਾ ਵੀ ਇਸੇ ਤਰ੍ਹਾਂ ਬੜਾ ਸਪੀਡੀ ਸੀ ਪੱਪਾਂ ਦਾ, ਇਸੇ ਤਰ੍ਹਾਂ ਬੜਾ ਸ਼ੋਲਾ ਸੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਆਪਾਂ ਤੱਕਾਂਗੇ ਤੌਰੇ ਦੇ ਨਾਲ ਟੱਕਰ। ਉਹ ਮੁੰਡਾ ਬਾਰਡਰ ਏਰੀਏ ਦਾ, ਇੱਕ ਸਾਈਡ ਤੇ ਦਬਾਬੀਆ, ਟੱਕਰ ਵੱਡੀ ਹੈ।
ਭੈਣਾਂ ਕੋਠੇ ਚੜ੍ਹ ਕੇ ਰੋਂਦੀਆਂ ਗਏ ਵਿਛੜ ਜਿਨ੍ਹਾਂ ਦੇ ਵੀਰ, ਮਾਵਾਂ ਨੂੰ ਪੁੱਤ ਮੋਏ ਨਹੀਂ ਭੁੱਲਦੇ ਭਾਵੇਂ ਹੋ ਕੇ ਮਰਨ ਫਕੀਰ। ਵੱਡਾ ਘਾਟਾ ਉਸ ਪਰਿਵਾਰ ਨੂੰ, ਮਾਪਿਆਂ ਦਾ ਇਕੱਲਾ ਇਕਲੌਤਾ ਪੁੱਤ ਲੰਮਾ ਟਾਈਮ ਇੱਕ ਭਿਆਨਕ ਬਿਮਾਰੀ ਨਾਲ ਜੂਝਿਆ ਤੇ ਸਾਡਾ ਵੀਰ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਚੌਦਾਂ ਤਰੀਕ ਨੂੰ ਝਬਾਲ ਦੇ ਵਿੱਚ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਬਾਜੂ ਬੈਂਕਾਂ ਨਾਲ ਗੱਲ। ਅੱਜ ਖੇਡ ਕਬੱਡੀ ਲਈ ਇਹ ਦਿਨ ਮੰਦਭਾਗਾ ਹੈ ਕਿਉਂਕਿ ਸਾਡਾ ਵੀਰ ਸਾਡੇ ਤੋਂ ਵਿਛੜਿਆ ਕਰਾ ਸਾਹਿਬ ਫਿਰ ਮੌਨ ਧਾਰਿਆ, ਸ਼ਰਧਾ ਦੇ ਫੁੱਲ ਭੇਟ ਕੀਤੇ ਵੀ ਵਾਹਿਗੁਰੂ ਉਹ ਸਾਡੇ ਵਿਛੜੇ ਭਰਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ। ਹੁੰਦੇ ਆ ਭਾਣੇ ਵਾਪਰ ਜਾਂਦੇ ਆ, ਆਏ ਆ ਦੁਨੀਆ ਤੇ ਜਦੋਂ ਦਾ ਸੱਦਾ ਆ ਗਿਆ ਜਾਣਾ ਸਭ ਨੂੰ ਪੈਣਾ ਮੇਰੇ ਮਿੱਤਰੋ। ਦੁਨੀਆ ਚਲੋ ਚਲੀ ਦਾ ਮੇਲਾ ਹੈ ਕਿਉਂਕਿ ਪਹਿਲਾਂ ਸੂਰਜ ਚੜਿਆ ਤੇ ਧੁੱਪ ਰਹੀ ਹੈ, ਹੁਣ ਸ਼ਾਮਾਂ ਨੇ ਘੁੰਮਣ, ਹਨੇਰਾ ਹੋ ਗਿਆ, ਅਸਮਾਨ 'ਚ ਤਾਰੇ ਆਉਣੇ ਆ, ਦਿਨ ਬਦਲਦੇ ਰਹਿਣੇ ਆ, ਸਾਲ ਬਦਲਦੇ ਰਹਿਣੇ ਆ, ਬੰਦੇ ਆਉਂਦੇ ਜਾਂਦੇ ਰਹਿਣੇ ਆ। ਵਾਹਿਗੁਰੂ ਸਭ ਤੇ ਮਿਹਰ ਰੱਖੇ, ਨਾ ਧੁੱਪ ਰਹਿਣੀ ਨਾ ਛਾਂ ਬੰਦਿਆ, ਨਾ ਪਿਓ ਰਹਿਣਾ ਨਾ ਮਾਂ ਬੰਦਿਆ, ਹਰ ਸ਼ੈ ਨੇ ਆਖਰ ਮੁੱਕ ਜਾਣਾ, ਇੱਕ ਰਹਿਣਾ ਰੱਬ ਦਾ ਨਾਮ ਬੰਦਿਆ। ਆਓ ਸਾਹਮਣੇ ਨੌਜਵਾਨ ਗੱਭਰੂ ਕਬੱਡੀ ਪਾਉਣ ਲਈ ਵਧਿਆ ਹੋਇਆ, ਅਲਗੋਂ ਕੋਠੀਆਂ ਦਾ ਕਹਿੰਦੇ ਦੁੱਖ ਤੋੜੀ ਆਉਂਦਾ, ਲਾ ਲਾ ਕੇ ਜੱਫੇ।
ਲਓ ਤਲਵੰਡੀ ਵਾਲਾ ਖੇਡ ਮੈਦਾਨ ਦੇ ਵਿੱਚ ਉੱਚਾ ਲੰਮਾ ਕੱਦ ਹੈ ਇਸ ਨੌਜਵਾਨ ਦਾ। ਇਹ ਵੀ ਨੌਜਵਾਨ ਪੱਟਾਂ ਤੇ ਥਾਪੀਆਂ ਮਾਰਦਾ ਹੈ। ਚਾਰਾਂ ਨੂੰ ਕਹਿੰਦਾ ਵੀ ਨੱਕ ਦੀ ਸੀਧ ਤੋਂ ਸਿੱਧੇ ਹੋ ਜਾਓ, ਸਾਹੂ ਵਾਲੀਏ ਤੋਂ ਬਚ ਕੇ ਰਹੀਂ ਗੁਰਸੇਵਕ, ਸਾਹੂ ਵਾਲੀਏ ਤੋਂ ਬਚ ਕੇ ਰਹੀਂ। ਆਹ ਰੌਕੇ ਪਿੰਡ ਵਾਲਾ ਇਧਰਲੇ ਪਾਸੇ ਕਬੱਡੀ ਦੇ ਗਰਾਊਂਡ ਵਿੱਚ ਆ ਕਹਿੰਦੇ ਜੋਬਨ ਸ਼ਾਬਾਸ਼ ਦਿੰਦਾ, ਕਹਿੰਦਾ ਵੀ ਤੂੰ ਵੀ ਤਕੜਾ ਹੈ। ਇਧਰਲੇ ਪਾਸੇ ਅਗਲੀ ਰੇਡ ਕਿਸ ਖਿਡਾਰੀ ਨੇ ਪਾਉਣੀ ਹੈ? ਖੁਸਰਾਣੇ ਵਾਲਾ ਗੁਰੀ ਕਹਿੰਦੇ ਫਾਈਨਲ ਦੇ ਵਿੱਚ ਝੋਲ ਝੋਲ ਕੇ ਰੇਡਾਂ ਪਾਉਂਦਾ ਹੈ। ਆਖਰ ਜਿਹੜਾ ਕਹਿੰਦੇ ਇਸ ਧਰਤੀ ਤੇ ਹੈ, ਚਲੇ ਸਾਰਿਆਂ ਨੇ ਜਾਣਾ ਹੈ। ਯਾਦਾਂ ਨੇ, ਯਾਦਾਂ ਦੇ ਸਹਾਰੇ ਯਾਰਾਂ ਦੋਸਤਾਂ ਦੇ ਵਿੱਚ ਗੱਲਾਂ ਹੁੰਦੀਆਂ, ਜਦੋਂ ਬੰਦਾ ਕੋਈ ਚੰਗੇ ਕੰਮ ਕਰਦਾ ਹੈ ਗੱਲਾਂ ਚੰਗੀਆਂ ਹੁੰਦੀਆਂ। ਆਓ ਸਾਹਮਣੇ ਆਪਾਂ ਤੱਕਾਂਗੇ ਖੇਡ ਮੈਦਾਨ ਦੇ ਵਿੱਚ ਮਹਾਵੀਰ, ਆਓ ਕਹਿੰਦੇ ਪੱਟੀ ਨੂੰ ਸੁੰਦਰ ਕਰਦਾ ਤੁਰਿਆ ਆਉਂਦਾ।
ਮਹਾਵੀਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਹਿੰਦੇ ਕਾਲੇ ਸਕੱਤਰੇ ਪਿੰਡ ਵਾਲਾ। ਚਾਰ ਮੱਲ ਤਿਆਰ ਨੇ, ਆਓ ਕੰਮ ਚੱਜ ਦੇ ਕਰ ਬੰਦੇ, ਇੱਥੇ ਬੈਠ ਸਦਾ ਨਹੀਂ ਰਹਿਣਾ। ਆਓ ਸਾਹਮਣੇ ਮਹਾਂਵੀਰ ਦੀ ਰੇਡ ਪੈ ਰਹੀ ਹੈ, ਉਧਰ ਤਾਜਪੁਰੀ ਹੈ, ਨਾਲ ਕਹਿੰਦੇ ਲੱਖਾ ਸਾਫੂ ਵਾਲੀ ਹੈ, ਨਾਲ ਆਈ ਹੈ ਬੈ ਨੌਜਵਾਨ ਤੇ ਨਾਲ ਪੱਟੀ ਵਾਲਾ ਬਲਜੀਤ ਹੈ। ਪੰਜਾਬ ਟੀਵੀ ਵਾਲੇ ਅੱਜ ਦਾ ਮੇਲਾ ਲਾਈਵ ਕਰ ਰਹੇ ਆ। ਉਧਰ ਕਹਿੰਦੇ ਖਾਲਸਾ ਵੈਰੀ ਗੁੱਡ ਤੇ ਕਹਿੰਦੇ ਕਾਬਲ ਦੀ ਸੌਣ ਚੱਲਦੀ ਹੈ, ਦੁਨੀਆ ਦੀ ਵੱਡੀ ਸੌਣ ਲੱਗੀ ਹੋਈ ਹੈ। ਮੇਲਾ ਗੁਰੂ ਸਾਹਿਬ ਦੇ ਵਿੱਚ ਹੈ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਕਰਵਾ ਰਹੇ ਆ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ। ਮਹਿੰਦਰ ਸਿੰਘ ਬਾਜਵਾ ਸਾਹਿਬ ਉਹਨਾਂ ਦੇ ਪਰਿਵਾਰ ਦੇ ਬਹੁਤ ਵੱਡੇ ਸਹਿਯੋਗ ਹੈ। ਲੈ ਵੀ ਨੌਜਵਾਨ ਹੈ, ਚੂੜ ਚੱਕੀਆ ਮੋਟਾ ਕਬੱਡੀ ਪਾ ਰਿਹਾ ਹੈ। ਚੂੜ ਚੱਕ ਦਾ ਪੱਪੂ ਕਹਿੰਦੇ ਜਿਹਦੇ ਡੌਲਿਆਂ ਦੇ ਵਿੱਚ ਬੜੀ ਜਾਨ, ਦੁਨੀਆ ਦੇ ਵੱਡੇ ਪੱਧਰ ਤੇ ਜੱਫੇ ਲਾਏ ਆ। ਵੈਲੀ ਚੂੜ ਚੱਕਿਆ ਮਹਾਨ। ਆਓ ਸਾਹਮਣੇ ਕਹਿੰਦੇ ਕਬੱਡੀ ਛੇ ਤਰੀਕ ਨੂੰ ਫਿਰ ਕਹਿੰਦੇ ਵੱਡੀਆਂ ਰੌਣਕਾਂ, ਗੱਲ ਕਹਿੰਦੇ ਗਹਿਲਾਂ ਦੇ ਕਬੱਡੀ ਕੱਪ ਦੀ ਹੋਣੀ ਹੈ। ਅੱਚਰ ਵਾਲੀਆ ਛਿੰਦਾ ਸਾਡਾ ਵੱਡਾ ਬਾਈ ਸੱਦੇ ਦੇ ਰਿਹਾ। ਇਧਰ ਵੇਰੇ ਵਾਲਾ ਲਵਲੀ ਹੋ ਗਿਆ ਮੂਹਰੇ, ਆਹ ਕਰਾਉਂਦਾ ਬੱਲੇ ਬੱਲੇ, ਆਹ ਕਰਾਉਂਦਾ ਬੱਲੇ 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 ਵੇਰੇ ਵਾਲਾ ਲਵਲੀ ਮੇਰੇ ਮਿੱਤਰੋ, ਪਰ ਚੂੜ ਚੱਕਿਆ ਮੋਟਾ ਅੱਜ ਸਿਰਾ ਲਾਈ ਆਉਂਦਾ। ਇਹ ਵੀ ਰਣਜੀਤ ਸਾਬੀ ਆ ਗਿਆ।
ਬਾਗੜੀਆਂ ਵਾਲਾ ਖੇਡ ਮੈਦਾਨ ਦੇ ਵਿੱਚ ਮਹਿੰਦਰ ਸਿੰਘ ਜੀ ਬਾਜਵਾ ਸਾਹਿਬ, ਦੇਖ ਲਓ ਵੀ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਹੁੰਦੇ ਐ ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਬਾਗੜੀਆਂ ਵਾਲਾ ਸਾਬੀ ਕਬੱਡੀ ਦੇ ਗਰਾਊਂਡ 'ਚ ਪਾਉਂਦਾ ਹੈ ਕਬੱਡੀ। ਇਧਰਲੇ ਪਾਸੇ ਮੈਨੂੰ ਲੱਗਦਾ ਵੀ ਰੌਕੇ ਪਿੰਡ ਵਾਲਾ ਕੈਂਚੀ ਕਰਕੇ ਬੈਠ ਗਿਆ। ਲੱਗੀ ਕੈਂਚੀ ਫਿਰ ਸੈਂਟਰ ਜੇਲ੍ਹ ਹੁੰਦੀ ਹੈ। ਬਗਾਨੇ ਪੁੱਤ ਇਸ ਤਰ੍ਹਾਂ ਵੇਲ ਸੁੱਟਦੇ ਜਿੱਦਾਂ ਚਗਲੇ ਤੇ ਰੋਟੀ ਵੇਲ ਹੁੰਦੀ ਹੈ। ਆਓ ਜਿੱਦਾਂ ਚਗਲੇ ਤੇ ਰੋਟੀ ਵੇਲ ਹੁੰਦੀ ਹੈ।
ਐਨ ਕਹਿੰਦੇ ਸਿਰੇ ਦਾ ਮੈਚ ਮੇਰੇ ਮਿੱਤਰੋ। ਬਾਬਾ ਜੀ ਪੰਜ ਪੰਜ ਜੱਫੇ ਲੱਗ ਗਿਆ ਦੋਵੇਂ ਪਾਸੇ, ਪੰਜ ਪੰਜ ਜੱਫੇ ਲੱਗ ਗਏ ਆ। ਜਦੋਂ ਕਹਿੰਦੇ ਵੀ ਭੂਰਿਆਂ ਵਿੱਚ ਮੈਚ ਖੇਡੇਗਾ ਕਰਿਆਲਾ ਸਾਹਿਬ, ਇੱਕ ਮੈਚ ਵਿੱਚ ਅਠਾਈ ਜੱਫੇ ਲੱਗੇ ਆ। ਇਹ ਕਬੱਡੀ ਦੀ ਦੁਨੀਆ ਵਿੱਚ ਵੱਖਰਾ ਰਿਕਾਰਡ ਹੈ, ਅਠਾਈ ਜੱਫੇ ਲੱਗੇ ਆ। ਭਾਈ ਦਰਬਾਰ ਸਿੰਘ ਜੀ ਆਏ ਅਮਰੀਕਾ ਤੋਂ, ਵੱਡਾ ਮੈਚ ਪ੍ਰਿੰਟ ਕਰਵਾਤਾ, ਇੱਕ ਮੈਚ ਵਿੱਚ ਅਠਾਈ ਜੱਫੇ ਲੱਗੇ ਆ। ਇਧਰ ਫੇਰੇ ਵਾਲੇ ਲਵਲੀ ਨੇ ਕਹਿੰਦੇ ਗਿਆਰਵਾਂ ਜੱਫਾ ਲਾ ਕੇ ਬੱਲੇ ਬੱਲੇ ਕਰਵਾਤੀ ਹੈ। ਗਿਆਰਵਾਂ ਜੱਫਾ ਲੱਗ ਗਿਆ, ਮੈਚ ਅੱਧੇ ਨੰਬਰ ਤੇ ਚੱਲ ਰਿਹਾ ਬੀਬੀ ਸਾਹਿਬ। ਹੁਣ ਸਮਾਂ ਦੱਸੂਗਾ ਕੌਣ ਜਿੱਤਦਾ, ਕੌਣ ਹਾਰਦਾ, ਕਿਹੜੇ ਵੇਲੇ ਅੱਗੇ ਕਿਹਨੂੰ ਕੌਣ ਮਾਰਦਾ। ਆਓ ਸਾਹਮਣੇ ਸਿਰੇ ਦਾ ਮੈਚ, ਟੱਕਰ ਸਿਰੇ ਦੀ ਹੈ। ਇੱਧਰ ਕੌਣ ਕਹਿੰਦੇ ਜੱਸਾ ਵਜ਼ੀਰ ਭੁੱਲਰ ਵਾਲਾ ਮੇਰੇ ਮਿੱਤਰੋ ਕਬੱਡੀ ਪਾ ਰਿਹਾ, ਸਾਫੋਲੀਆ ਗੁੱਟ ਫੜਦਾ। ਆਹ ਵਜ਼ੀਰ ਭੁੱਲਰ ਵਾਲਾ ਕਹਿੰਦਾ ਹੱਟ ਪਾਸੇ, ਹਰ ਦਿਨ ਬੁੱਧਵਾਰ ਨਹੀਂ ਹੁੰਦਾ ਯਾਰਾ, ਹਰ ਦਿਨ ਬੁੱਧਵਾਰ ਨਹੀਂ ਹੁੰਦਾ। ਕੌਣ ਕਬੱਡੀ ਪਾਵੇਗਾ? ਉਧਰ ਸ਼ਾਮਾਂ ਢਲ ਗਈਆਂ ਨੇ, ਥੋੜਾ ਹਨੇਰਾ ਵੀ ਹੋ ਗਿਆ ਤੇ ਪਿੰਦਿਆ ਮੈਨੂੰ ਲੱਗਦਾ ਮੈਚ ਵੀ ਤਿੰਨ ਕੁ ਮਿੰਟ ਦਾ ਬਾਕੀ ਰਹਿ ਗਿਆ ਨੌਜਵਾਨ। ਲੈ ਵੀਰ ਰਣਜੀਤ ਕਰ ਗੱਲ।
ਲਓ ਪਿੰਦਾ ਇਸ ਸਮੇਂ ਤ੍ਰਿੰਗੜੀ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਨਿਸ਼ਾਨ ਸਾਡਾ ਵੀਰ ਅਪਡੇਟ ਜ਼ੀਰੋ ਜ਼ੀਰੋ ਤਿੰਨ ਸੌ ਤੇਤੀ ਵਾਲਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਹੈ। ਅੱਜ ਦੇ ਇਸ ਕਬੱਡੀ ਕੱਪ ਨੂੰ YouTube ਦੇ ਰਾਹੀਂ, ਉਸ ਕਹਿੰਦੇ WhatsApp ਦੇ ਰਾਹੀਂ ਸਾਡੇ ਵੀਰ ਹਰੇਕ ਗਰੁੱਪ ਦੇ ਵਿੱਚ ਪੇਸ਼ ਕਰਦੇ ਆ, ਜਾਣਕਾਰੀ ਦਿੰਦੇ ਆ। ਇਹ ਭਰਾ ਦੀ ਮਿਹਨਤ ਨੂੰ ਕਹਿੰਦੇ ਦੇਖ ਕੇ ਕੈਰੋਂ ਦੇ ਵੱਡੀ ਕਬੱਡੀ ਕੱਪ ਤੇ ਗਿੰਦਾ ਢਿੱਲੋਂ ਗਮਾਨਪੁਰੀਆ ਵੱਡਾ ਪ੍ਰਮੋਟਰ ਦੇ ਨਾਲ ਸ਼ੇਰਾ ਲਾਹੌਰੀ ਮੱਲ ਮਲਕੀਤ ਕਵੈਤ ਹੁਣੀ ਕਹਿੰਦੇ ਆ ਵੀ ਆਪਾਂ ਵੱਡਾ ਸਨਮਾਨ ਸੋਨੇ ਦੇ ਕੈਂਠੇ ਨਾਲ ਕਰਨਾ ਇਸ ਨੌਜਵਾਨ ਦਾ।
ਵੱਡੇ ਮਾਨ ਸਨਮਾਨ ਕਰਦੇ ਆ ਉਧਰ ਮਝੈਲ ਟੀਵੀ ਵਾਲੇ ਭਰਾਵਾਂ ਦਾ ਧੰਨਵਾਦ ਹੈ। ਆਹ ਬਘੇਲਾ ਸਾਡਾ ਭਰਾ, ਅਮਰਜੀਤ ਸਾਡਾ ਵੀਰ, ਆਹ ਮੁੰਡੇ ਦੀ ਵੀ ਗੁੱਡੀ ਅੰਬਰੀ ਚੜ ਜਾਣੀ ਹੈ ਕਿ ਜਿੱਦਬਾਜੀ ਚ ਛੱਡੇ ਤਖਤ ਹਜ਼ਾਰੇ ਜਾਂਦੇ ਆ, ਮਾੜਾ ਹੋਵੇ ਟਾਈਮ ਤਾਂ ਮਿਰਜੇ ਮਾਰੇ ਜਾਂਦੇ ਆ। ਬਾਹਲੇ ਤੱਤੇ ਤਵੇ ਤੋਂ ਰੋਟੀ ਸੜਦੀ ਹੁੰਦੀ ਆ ਕਿ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਕਿ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਛੀਣੀਆਂ ਮਾਵਾਂ ਦੇ ਬੱਬਰ ਸ਼ੇਰ ਮਿਹਨਤਾਂ ਦੇ ਬਲਬੂਤੇ ਤੇ ਆਏ ਆ, ਦੁਨੀਆ ਵਿੱਚ ਛਾਏ ਪਏ ਆ। ਗੁਰੀ ਖਖਰਾਣੇ ਵਾਲਾ ਕਿ ਪਿੱਪਲਾਂ ਦੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਗੇ ਟਾਈਮ ਦੀ, ਬੈੱਡ ਉੱਤੇ ਬੈਠ ਸੁਪਨੇ ਨਹੀਂ ਵੇਖੀਦੇ। ਆਹ ਦੱਸਦੇ ਸਿਆਣੇ ਆ ਬਿਮਾਰੀ ਵਹਿਮ ਦੀ, ਉਹ ਕਿੱਥੋਂ ਕਰੂਗਾ ਕਮਾਈ ਰਾਜਿਆ, ਜਿਹੜਾ ਦਿਲ ਕੱਟੇ ਹੱਥਾਂ ਦੀਆਂ ਲੀਕਾਂ ਵੇਖ ਕੇ ਮੰਜ਼ਿਲਾਂ ਤੇ ਪਹੁੰਚਿਆ ਨਹੀਂ ਜਾਂਦਾ। ਪੰਮਿਆ ਕੈਲੰਡਰਾਂ ਤੇ ਰੋਜ਼ ਹੀ ਬਾਬਾ ਜੀ ਕਹਿੰਦੇ ਵੀ ਦੋ ਦੋ ਰੇਡਾਂ ਪਾ ਦਿਓ ਤੇ ਮੈਚ ਆਪਾਂ ਸਮਾਪਤੀ ਵੱਲ ਲੈ ਚੱਲਾਂਗੇ, ਕਿਉਂਕਿ ਹਨੇਰਾ ਹੋ ਗਿਆ। ਸੁਬਾਹ ਤੋਂ ਵੇਖੋ ਬਾਰਾਂ ਕੁ ਵਜੇ ਦੇ ਮਹਾਂਪੁਰਸ਼ ਆਏ ਆ, ਬਹੁਤ ਵੱਡੀ ਹਾਜ਼ਰੀ ਉਹਨਾਂ ਦੀ ਹੈ ਤੇ ਮਹਾਂਪੁਰਸ਼ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ, ਸਾਡੀਆਂ ਅਰਦਾਸਾਂ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਹੈ। ਜੋ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦਾ ਸਦਕਾ ਸਾਨੂੰ ਮਿਲਿਆ ਜਾਂ ਮੈਨੂੰ ਮਿਲਿਆ ਜਾਂ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ, ਮਹਾਂਪੁਰਸ਼ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ। ਇਸੇ ਤਰ੍ਹਾਂ ਉਹਨਾਂ ਦਾ ਹੱਥ ਜਿਹੜਾ ਸਾਡੇ ਸਿਰ ਦੇ ਉੱਪਰ ਰਵੇ, ਮਾਝੇ ਦੀ ਕਬੱਡੀ ਬਰਕਰਾਰ ਰਹਿਣ ਔਰ ਮਾਝੇ ਦੇ ਮੇਲੇ ਬਰਕਰਾਰ ਰਹਿਣ। ਲੈ ਵੀ ਰਣਜੀਤ ਕਬੱਡੀ ਪੈ ਗਈ, ਸੋਹਣਿਆ ਕਰ ਗੱਲ।
ਲਓ ਸਾਹਮਣੇ ਇਧਰਲੇ ਪਾਸੇ ਕਬੱਡੀ ਦੇ ਗਰਾਊਂਡ 'ਚ ਹੁਣ ਤਾਂ ਪਤਾ ਨਹੀਂ ਲੱਗਦਾ ਕੌਣ ਕੌਣ ਇਧਰਲੇ ਪਾਸੇ। ਖੇਡ ਮੈਦਾਨ 'ਚ ਜੱਗਾ ਅਲਗੋਂ ਕੋਠੀ ਵਾਲਾ ਘੇਰ ਘੇਰ ਕੇ ਖੜਦਾ ਹੈ। ਉਧਰ ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ, ਮਹਾਂਪੁਰਸ਼ਾਂ ਦੀ ਸਾਰੀ ਜਥੇਬੰਦੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਵਾਸਤੇ ਕੋਈ ਜੈਕਾਰਾ ਜ਼ੋਰ ਦੇ ਨਹੀਂ ਲਾ ਲਈਏ, ਬੋਲੇ ਸੋ ਨਿਹਾਲ। ਕਬੱਡੀ ਦੇ ਨਾਲ ਪਿਆਰ ਦੇਖ ਲਓ।
ਮੈਚ ਹੈ, ਮੈਚ ਸਮਾਪਤੀ ਤੋਂ ਬਾਅਦ ਡੀਬੀ ਸਾਹਿਬ ਤੇ ਬਲਕਾਰਾ ਬੰਨ ਜੀ ਉਹ ਮਹਾਂਪੁਰਸ਼ਾਂ ਦੇ ਕੋਲੇ ਚਲੇ ਜਾਣਗੇ ਤੇ ਬਹੁਤ ਧੰਨਵਾਦ ਹੈ। ਉਧਰ ਜੱਫਾ ਲੱਗ ਰਿਹਾ ਕਬੱਡੀਆਂ ਅੰਬਲ ਬਲਾਂ ਦੇ ਮੇਰੇ ਮਿੱਤਰੋ, ਕਿਹੜੇ ਵੇਲੇ ਅੱਗ ਕੌਣ ਲਵਾ ਜਾਵੇ ਪਿੱਠ, ਕਈ ਵਾਰੀ ਵੈਰੀ ਬੈਠੇ ਹੁੰਦੇ ਸੱਜਣਾ ਦੇ ਵਿੱਚ। ਆਓ ਮੇਰੇ ਮਿੱਤਰੋ, ਸਵਾਲ ਕਬੱਡੀ ਦਾ ਨਜ਼ਾਰੇ ਵੱਜੇ ਪਏ ਆ। ਸੰਦੀਪ ਕੀ ਫੈਸਲੇ ਆ ਘਰਿਆਲਾ ਸਾਹਿਬ ਆ, ਨੰਬਰ ਜਾਫੀਆਂ ਦਾ
ਕਬੱਡੀਆਂ ਅੱਜ ਇਸ ਵੱਡੇ ਕਬੱਡੀ ਕੱਪ ਦੀਆਂ।
ਇੱਕ। ਜਿਹੜੇ ਵੀਰ ਲਾਈਵ ਦੇਖ ਰਹੇ ਕਹਿੰਦੇ ਹੋਣਗੇ ਯਾਰ ਲਾਈਟਾਂ ਲਾ ਲੈਂਦੇ, ਕਿਉਂਕਿ ਮੈਂ ਉਹਨਾਂ ਨੂੰ ਦੱਸ ਦੇਣਾ ਵੀਰਾਂ ਨੂੰ ਵੀ ਇਹ ਮੈਚ ਟਾਈਮ ਨਾਲ ਨਿਬੜਦੇ ਸੀਗੇ, ਥੋੜੇ ਨੰਬਰਾਂ ਦਾ ਰੌਲਾ ਕਰਕੇ ਦੋ ਮਿੰਟ ਅਸੀਂ ਲੇਟ ਹੋਏ ਆ। ਮੈਂ ਐਲ ਜੀ ਦੇ ਜਿਹੜੇ ਭਰਾ ਸਾਡੇ ਜੁੜੇ ਆ ਉਹਨਾਂ ਵੀਰਾਂ ਤੋਂ ਮਾਫੀ ਚਾਹਾਂਗੇ। ਔਰ ਮਹਾਂਪੁਰਸ਼ ਜਦੋਂ ਮੇਲਾ ਕਰਾਉਂਦੇ ਆ ਟਾਈਮ ਸਿਰ ਕਰਾਉਂਦੇ ਆ, ਕਈ ਵਾਰੀ ਨਿੱਕੇ ਮੋਟੇ ਰੌਲੇ ਰੱਪੇ ਪੈ ਜਾਂਦੇ ਆ। ਮੈਨੂੰ ਲੱਗਦਾ ਜੱਫਾ ਇੱਧਰ ਵੀ ਲੱਗ ਗਿਆ।
ਨੰਬਰ ਕਹਿੰਦੇ
ਜਾਫੀ ਦਾ। ਲੈ ਵੀ ਮੈਚ ਮੁੱਕਿਆ ਪਵਨ ਬਾਈ ਕਿ ਨਹੀਂ ਹਜੇ? ਮੈਚ ਤਾਂ ਨਿਬੜ ਗਿਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੀਰੇ ਨੇ ਪੰਜ ਵਾਰੀ ਬਾਹਾਂ ਜੀ ਐ ਕੀਤੀਆਂ। ਤੇ ਸਤਾਈ ਜਿਹੜੇ ਨੰਬਰ ਹੈ, ਇੱਕ ਨੰਬਰ ਡੀਪੀ ਸਾਹਿਬ ਦਾ ਹੋਲਡ ਹੈ, ਸਤਾਈ ਨੰਬਰ ਜਿਹੜੇ ਹੈ ਉਹ ਬਲਕਾਰੇ ਬੰਦ ਦੀ ਟੀਮ ਦੇ ਹੈ। ਜੇ ਹੋਲਡ ਵੇਖੋਗੇ ਤਾਂ ਡੀਪੀ ਸਾਹਿਬ, ਜੇ ਤੁਹਾਨੂੰ ਨੰਬਰ ਮਿਲਦਾ ਫਿਰ ਵੀ ਤੁਹਾਡੇ ਸਾਢੇ ਛੱਬੀ ਹੁੰਦੇ ਆ ਤੇ ਛੱਬੀ ਆਓ ਉਦਾਂ ਹੀ ਹੈ।
ਨਿਸ਼ਾਨ ਵਰਿੰਦਰ ਵਰਿੰਦਰ ਖੇਮ ਕਰਨਗੇ ਦਾ ਕੱਲ
ਤੁਸੀਂ ਵੇਖ ਲਿਓ ਭਰਾ ਬਣ ਕੇ
ਗੋਲਡ ਮੈਡਲ ਦੇ ਨਾਲ ਮਾਣ ਸਨਮਾਨ ਹੋਣਾ ਸੋਨੇ ਦੀ ਕੈਂਠੇ ਨਾਲ।
ਸੋਨੇ ਦੇ ਕੈਂਠੇ ਦੇ ਨਾਲ।
ਨਿਸ਼ਾਨ ਮਾਲਾ ਖੇਮਕਰਨ, ਗੁਰਸੇਵਕ ਵਲਟੋਹਾ ਵੀਰ, ਸੋਨੀ ਛੰਨਾ ਵਾਲਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਝੈਲ ਟੀਵੀ ਦਾ, ਖਾਲਸਾ ਬੈਰੀਕੇਡ ਦਾ।
ਤੇ ਕੱਲ ਵੀ ਤੁਸੀਂ ਸਮੇਂ ਸਿਰ ਆਉਣਾ ਹੈ ਗੁਰੂ ਘਰ ਦੇ।